ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓ ਪੰਜਾਬੀਓ, ਕਦੋਂ ਉੱਠੋਗੇ? ਓ ਘਰਾਂ ਦੇ ਵਿੱਚ ਕੈਂਸਰ ਵਾੜਤਾ, ਓਏ ਘਰਾਂ ਦੇ ਵਿੱਚ ਕਾਲਾ ਪਾਣੀ ਵਾੜਤਾ ਉਹ ਡੰਡੇ ਦੇ ਨਾਲ। ਅੱਜ ਹਾਲਾਤ ਦੇਖ ਲਓ, ਅੱਜ ਜਿਹੜੇ ਪ੍ਰਵਾਸੀ ਨੇ ਜਾਂ ਡੈਂਗ ਫੈਕਟਰੀਆਂ ਵਾਲੇ ਨੇ, ਉਹ ਤਾਂ ਅੱਜ ਧਰਨੇ ਲਾਈ ਬੈਠੇ ਐ। ਜਿੱਥੇ ਬੰਨ ਮਾਰਨਾ ਸੀ ਉੱਥੇ ਲੱਖਾਂ ਦਾ ਇਕੱਠ ਕਰੀ ਬੈਠੇ ਐ। ਉੱਥੇ ਕੋਈ ਪ੍ਰਸ਼ਾਸਨ ਨਹੀਂ, ਕਿਸੇ ਦੀ ਕੋਈ ਗ੍ਰਿਫਤਾਰੀ ਨਹੀਂ। ਇੱਥੇ ਸਾਡੀਆਂ ਗ੍ਰਿਫਤਾਰੀਆਂ ਵੀ ਨੇ ਤੇ ਸਾਡੇ ਤੇ ਡੰਡੇ ਵੀ ਵਰ੍ਹਾਉਣੇ ਐ। ਪੰਜਾਬੀਓ, ਸਵੇਰੇ ਸਾਡੀਆਂ ਸਾਰੀਆਂ ਟੀਮਾਂ ਨੂੰ ਗ੍ਰਿਫਤਾਰ ਕੀਤਾ, ਮੈਨੂੰ ਵੀ ਗ੍ਰਿਫਤਾਰ ਕੀਤਾ। ਪ੍ਰਸ਼ਾ ਪਿੱਛੋਂ ਸਾਡੇ ਭਰਾ ਆਏ, ਸੱਤ ਅੱਠ ਗੱਡੀਆਂ ਦਾ ਸਾਡਾ ਜਥਾ ਬਣਿਆ, ਤਾਂ ਕਰਕੇ ਅਸੀਂ ਬਚੇ। ਡੰਡੇ ਤੱਕ ਮਾਰੇ ਯਾਰ, ਡੰਡੇ ਤੱਕ ਮਾਰੇ। ਤੇ ਹੁਣ ਲੱਖੇ ਬਾਈ ਦੀ ਗ੍ਰਿਫਤਾਰੀ ਹੋਈ ਹੈ। ਕਿਵੇਂ ਗੱਡੀ ਨੂੰ ਘੇਰ ਲਿਆ ਪਿੰਡ ਦੇ ਵਿੱਚ ਤੇ ਪਿੰਡ ਦਾ ਇੱਕ ਵੀ ਬੰਦਾ ਨਾ ਬਾਹਰ ਨਿਕਲਿਆ ਹੋਵੇ ਯਾਰ। ਓਏ ਓਏ ਲੜਾਈ ਕਿਹਦੀ ਲੜ ਰਿਹਾ ਲੱਖਾ, ਇਹ ਤਾਂ ਦੱਸ ਦੋ ਪੰਜਾਬੀਓ। ਓਏ ਲੜਾਈ ਤੁਹਾਡੇ ਬੱਚਿਆਂ ਦੀ ਲੜ ਰਿਹਾ। ਓਏ ਲੱਖੇ ਦੇ ਘਰੇ ਇਹ ਪਾਣੀ ਨਹੀਂ ਜਾਂਦਾ, ਲੱਖਾ ਇਹ ਪਾਣੀ ਨਹੀਂ ਪੀਂਦਾ, ਉਹਦੇ ਬੱਚਿਆਂ ਨੂੰ ਕੋਈ ਬਿਮਾਰੀ ਇਹ ਪਾਣੀ ਨਾਲ ਨਹੀਂ ਲੱਗਣੀ। ਓਏ ਪਰ ਪੰਜਾਬੀਓ, ਓਏ ਓਏ ਪੰਜਾਬੀਓ, ਅੱਜ ਮੌਕਾ ਸੀ, ਜੇ ਇਕੱਠ ਕਰਕੇ ਆਉਂਦੇ, ਵੱਡਾ ਇਕੱਠ ਦਿਖਾਉਂਦੇ ਤਾਂ ਸਰਕਾਰ ਤੇ ਦਬਾਅ ਬਣ ਸਕਦਾ ਸੀ। ਪਰ ਜਿੱਥੇ ਜਿੱਥੇ ਗ੍ਰਿਫਤਾਰੀਆਂ ਹੋਈਆਂ ਨੇ, ਜਿੱਥੇ ਜਿੱਥੇ ਸਾਨੂੰ ਰੋਕਿਆ ਗਿਆ, ਮੈਂ ਪ੍ਰਸ਼ਾਸਨ ਨੂੰ, ਭਗਵੰਤ ਮਾਨ ਦੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਇੱਕ ਪਾਸੇ ਲੁਧਿਆਣੇ ਦੇ ਵਿੱਚ ਹੀ ਜਿੱਥੇ ਬੰਨ ਮਾਰਨਾ ਸੀ, ਜਿੱਥੇ ਸਾਡੇ ਪੰਜਾਬ ਨੂੰ ਕੈਂਸਰ ਵੰਡਿਆ ਜਾ ਰਿਹਾ ਹੈ, ਜਿੱਥੇ ਸਾਡਾ ਪੰਜਾਬ ਡੁੱਬ ਰਿਹਾ ਹੈ, ਜਿੱਥੇ ਸਾਡੇ ਪੰਜਾਬ ਨੂੰ ਬਿਮਾਰੀਆਂ ਲਾ, ਉੱਥੇ ਬੰਦੇ ਬੈਠੇ ਆ ਡੈਂਗ ਵਾਲੇ ਤੇ ਹਜ਼ਾਰਾਂ ਦਾ ਇਕੱਠ ਕਰੀ ਬੈਠੇ ਆ। ਕੋਈ ਕਿਸੇ ਦੀ ਗ੍ਰਿਫਤਾਰੀ ਨਹੀਂ, ਕੋਈ ਕਿਸੇ ਦੇ ਪਰਚਾ ਨਹੀਂ, ਕੋਈ ਕਿਸੇ ਦੇ ਡਾਂਗ ਨਹੀਂ ਵੱਜੀ ਯਾਰ। ਇੱਕ ਪਾਸੇ ਅਸੀਂ ਪੰਜਾਬ ਨੂੰ ਬਚਾਉਣ ਲਈ ਲੱਗੇ ਹੋਇਆਂਗੇ, ਇੱਕ ਪਾਸੇ ਪੰਜਾਬ ਨੂੰ ਉਹ ਕਾਲੇ ਪਾਣੀ ਤੋਂ ਮੁਕਤ ਕਰਾਉਣਾ ਚਾਹੁੰਦੇ ਆ ਤੇ ਸਾਡੀਆਂ ਸਾਰੀਆਂ ਟੀਮਾਂ ਨੂੰ ਗ੍ਰਿਫਤਾਰੀ, ਸਾਡੇ ਭਰਾਵਾਂ ਤੇ ਪਰਚੇ, ਸਭ ਕੁਝ ਕੀਤਾ ਜਾ ਰਿਹਾ ਯਾਰ। ਓਏ ਲਾਹਨਤ ਹੈ ਭਗਵੰਤ ਮਾਨਾ, ਤੇਰੇ ਤੇ ਲਾਹਨਤ ਹੈ। ਤੈਨੂੰ ਲੋਕਾਂ ਨੇ ਇਸ ਕਰਕੇ ਨਹੀਂ ਚੁਣਿਆ ਸੀ ਕਿ ਤੂੰ ਕੱਲੇ ਚੁਟਕਲੇ ਕੱਲੇ ਚੁਟਕਲਿਆਂ ਤੇ ਰਹੇ। ਕੱਲ ਤੇਰਾ ਇੱਕ ਬਿਆਨ ਸੀ ਕਿ ਸਜ਼ਾ ਗੁਨਾਹਾਂ ਦੀ ਮਾਫ ਨਹੀਂ ਕੀਤੀ ਜਾ ਸਕਦੀ, ਹੁਣ ਮਾਫੀਆਂ ਮੰਗਦੇ ਫਿਰਦੇ ਆ। ਇਹ ਵੀ ਕਦੇ ਕਹਿੰਦੇ ਸੀ ਰਾਜ ਕਰਾਂਗੇ ਪੱਚੀ ਸਾਲ, ਤੇ ਇਹੀ ਹਾਲਾਤ ਭਗਵੰਤ ਸਿਆਂ ਤੇਰੇ ਹੋਣੇ ਆ। ਓਏ ਤੂੰ ਵੀ ਤੂੰ ਵੀ ਬੇਅੰਤੇ ਵਾਲੇ ਰਾਹ ਤੇ ਚੱਲ ਪਿਆ, ਤੂੰ ਵੀ ਕੋਈ ਘੱਟ ਨਹੀਂ ਗੁਜ਼ਾਰੀ ਪੰਜਾਬ ਦੇ ਨਾਲ। ਪਹਿਲਾਂ ਮੁੰਡਿਆਂ ਤੇ ਐਨਐਸਏ ਲਾਈ, ਅੱਜ ਕਾਲੇ ਪਾਣੀ ਵਾਲੀ ਜੇ ਲੜ ਰਿਹਾ ਲੱਖਾ ਸਿਧਾਣਾ, ਬਾਈ ਅਵਤੋਜ ਮਾਨ ਜਾਂ ਸਮੁੱਚਾ ਪੰਜਾਬ, ਅੱਜ ਪੰਜਾਬ ਦੇ ਲੋਕਾਂ ਦੀਆਂ ਗ੍ਰਿਫਤਾਰੀਆਂ, ਅੱਜ ਉਹਨਾਂ ਨੂੰ ਥਾਣਿਆਂ ਦੇ ਵਿੱਚ ਡੋਨੇਟ ਕੀਤਾ, ਪਰ ਇੱਕ ਪਾਸੇ ਉਹ ਪੰਜਾਬ ਨੂੰ ਉਜਾੜਨ ਵਾਲੇ ਲੋਕ ਧਰਨਾ ਲਾਈ ਬੈਠੇ ਯਾਰ। ਓਏ ਲਾਹਨਤ ਹੈ, ਓਏ ਓਏ ਲਾਹਨਤ ਹੈ ਇਹੋ ਜਿਹੀ ਸਰਕਾਰ ਤੇ। ਤੇ ਪੰਜਾਬੀਓ ਜੇ ਅੱਜ ਵੀ ਨਾ ਉੱਠੇ, ਮੈਂ ਦੇਖ ਰਿਹਾ ਸੀ ਕਿ ਬਾਈ ਨੂੰ ਗ੍ਰਿਫਤਾਰ ਜਦੋਂ ਕੀਤਾ, ਉਹ ਪਿੰਡ ਦੇ ਲੋਕ ਹੀ ਨਹੀਂ ਆਏ। ਉਹ ਤੁਹਾਡੇ ਪਿੰਡਾਂ ਦੀ ਲੜਾਈ ਹੈ, ਉਹ ਲੁਧਿਆਣੇ ਦੇ ਨੇੜਲਾ ਪਿੰਡ ਹੈ ਤੇ ਤੁਹਾਡੇ ਪਿੰਡ ਦੀ ਲੜਾਈ ਹੈ। ਕੈਂਸਰ ਸਭ ਤੋਂ ਵੱਧ ਇੱਥੇ ਹੈ, ਕਾਲੇ ਪੀਲੀਏ ਤੁਹਾਨੂੰ ਨੇ, ਪਾਣੀ ਬਰਬਾਦ ਤੁਹਾਨੂੰ ਕਰ ਰਿਹਾ ਤੇ ਤੁਹਾਡੇ ਪਿੰਡਾਂ ਦੇ ਵਿੱਚ ਹੀ ਲੱਖੇ ਦੀ ਗ੍ਰਿਫਤਾਰੀ ਹੋ ਜੇ ਤੇ ਇੱਕ ਵੀ ਬੰਦਾ ਬਾਹਰ ਨਾ ਆਵੇ ਤੇ ਡਰ ਕੇ ਘਰਾਂ 'ਚ ਜਿੰਦੇ ਲਾ ਲਓ। ਓਏ ਓਏ ਲਾਹਨਤ ਹੈ ਪੰਜਾਬੀ ਓਏ ਆਪਣੀ ਇਹੀ ਜਿਹੀ ਸੋਚ ਤੇ। ਓਏ ਉਹ ਬੰਦਾ ਵੀ ਤਾਂ ਆਪਣਾ ਪਰਿਵਾਰ ਛੱਡ ਕੇ ਲੜ ਹੀ ਰਿਹਾ ਯਾਰ।
ਪਰ ਪੰਜਾਬੀਓ, ਸਾਡੀ ਟੀਮ ਲੜੂਗੀ, ਕਤਰਾ ਕਤਰਾ ਬਹਾ ਦਾਂਗੇ ਪੰਜਾਬ ਦੇ ਲਈ, ਡੰਡੇ ਤੱਕ ਖਾ ਲਾਂਗੇ, ਪਰਚੇ ਝੱਲ ਲਾਂਗੇ, ਗ੍ਰਿਫਤਾਰੀਆਂ ਕਰਾ ਲਾਂਗੇ, ਕੋਈ ਦਿੱਕਤ ਨਹੀਂ। ਪਰ ਪੰਜਾਬੀਓ, ਅਸੀਂ ਲੜਾਂਗੇ, ਇਤਿਹਾਸ ਦੇ ਵਿੱਚ ਆਪਦਾ ਨਾਂ ਲਿਖਾਵਾਂਗੇ ਕਿ ਅਸੀਂ ਲੜ ਰਹੇ ਸੀ ਤੇ ਪੰਜਾਬੀ ਘਰਾਂ ਦੇ ਵਿੱਚ ਜਿੰਦੇ ਲਾ ਕੇ ਅੰਦਰ ਬੈਠੇ ਸੀ। ਇਹਨਾਂ ਦੇ ਵਿੱਚ ਅਸੀਂ ਲਾਹਣਤਿਆਂ ਦੇ ਵਿੱਚ ਨਾਂ ਨਹੀਂ ਲਿਖਾਉਣਾ ਆਪਣਾ। ਅਸੀਂ ਕਹਾਂਗੇ, ਸਾਡੇ ਬੱਚੇ ਕਹਿਣਗੇ ਕਿ ਸਾਡੇ ਬਜ਼ੁਰਗ ਲੜਦੇ ਰਹੇ ਸੀ ਜਦੋਂ ਕਾਲੇ ਪਾਣੀ ਨਾਲ ਪੰਜਾਬ ਬਰਬਾਦ ਹੋ ਰਿਹਾ ਸੀ, ਜਦੋਂ ਪੰਜਾਬ ਪੱਟਿਆ ਜਾ ਰਿਹਾ ਸੀ, ਜਦੋਂ ਪੰਜਾਬ ਦੇ ਵਿੱਚ ਕੈਂਸਰ ਹੋ ਰਿਹਾ ਸੀ। ਅਸੀਂ ਪਹਿਲਾਂ ਵੀ ਲੜਦੇ ਹਾਂ ਤੇ ਅੱਗੇ ਵੀ ਲੜਦੇ ਰਹਾਂਗੇ। ਪਰ ਪੰਜਾਬੀਓ, ਹੁਣ ਤੁਸੀਂ ਦੇਖਦੇ ਆ ਕਿੰਨਾ ਕੁ ਬਾਹਰ ਨਿਕਲਦੇ ਹੋ, ਕਿੰਨਾ ਕੁ ਲੱਖੇ ਬਾਈ ਸਿਧਾਣੇ ਦੀ ਜਿਹੜੀ ਗ੍ਰਿਫਤਾਰੀ ਹੋਈ, ਕਿੰਨਾ ਕੁ ਨੂੰ ਛਡਾਉਣੇ ਹੋ, ਕਿੰਨਾ ਕੁ ਉਹਦੇ ਹੱਕ ਚ ਆਉਣੇ, ਜਿਹੜਾ ਤੁਹਾਡੇ ਲਈ ਲੜ ਰਿਹਾ, ਜਿਹੜਾ ਤੁਹਾਡੇ ਲਈ ਆਪਣਾ ਘਰ-ਬਾਰ ਛੱਡੀ ਫਿਰਦਾ, ਤੁਹਾਡੇ ਲਈ ਆਪਣੇ ਬੱਚੇ ਛੱਡੀ ਫਿਰਦਾ। ਓਏ ਅੱਜ ਪਤਾ ਲੱਗ ਜੂ ਕਿ ਪੰਜਾਬ ਕਿੰਨਾ ਕੁ ਉੱਠਦਾ। ਜਿਹੜੇ ਹਿਸਾਬ ਨਾਲ ਗੁੰਡਾਗਰਦੀ ਦੇ ਨਾਲ ਪ੍ਰਸ਼ਾਸਨ ਨੇ ਗੁੰਡਾਗਰਦੀ, ਸ਼ੀਸ਼ੇ ਭੰਨ ਕੇ, ਗੱਡੀ ਦੀ ਤੋੜ ਮਰੋੜ ਕਰਕੇ, ਹਾਕੀਆਂ ਮਾਰ ਕੇ, ਗੁੰਡਾਗਰਦੀ ਕਰਕੇ ਗ੍ਰਿਫਤਾਰ ਕੀਤਾ, ਅੱਜ ਪਤਾ ਲੱਗ ਜੂ। ਭਰਾਵੋ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲੋਕਾਂ ਤੱਕ ਪਹੁੰਚਾ ਦਿਓ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ। ਪੰਜਾਬੀਓ, ਲੁਧਿਆਣੇ ਵੱਲ ਨੂੰ ਆਓ ਤੇ ਤਾਂ ਜੋ ਆਪਾਂ ਲੱਖੇ ਬਾਈ ਨੂੰ ਵੀ ਛੁਡਾਈਏ ਤੇ ਆਪਣੇ ਹੋਰ ਸਾਥੀਆਂ ਨੂੰ ਵੀ ਛੁਡਾਈਏ। ਇੰਨੀਆਂ ਕੁ ਬੇਨਤੀਆਂ ਸੀ। ਮੇਰੀ ਆਵਾਜ਼ ਨੂੰ ਘਰ ਘਰ ਤੱਕ ਪਹੁੰਚਾ ਦਿਓ। ਜੇ ਪੰਜਾਬ ਨੂੰ ਪਿਆਰ ਕਰਦੇ ਹੋ, ਪੰਜਾਬ ਦੀ ਧਰਤੀ ਨੂੰ, ਆਪਣੀ ਨੌਜਵਾਨੀ ਨੂੰ ਪਿਆਰ ਕਰਦੇ ਹੋ, ਤਾਂ ਆ ਜਾਓ ਬਾਈ ਲੁਧਿਆਣੇ, ਫਿਰ ਵੱਡੀ ਗਿਣਤੀ ਦੇ ਵਿੱਚ ਆ ਜਾਓ। ਆਪਾਂ ਬਾਈ ਲੱਖੇ ਸਿਧਾਣੇ ਨੂੰ ਵੀ ਛੁਡਾਉਣਾ ਤੇ ਹੋਰ ਸਾਥੀ ਜਿੰਨੇ ਗ੍ਰਿਫਤਾਰ ਕੀਤੇ ਉਹਨਾਂ ਨੂੰ ਵੀ ਛੁਡਾਉਣਾ। ਪੰਜਾਬੀਓ, ਲੜਾਈ ਹੁਣ ਆਰ ਪਾਰ ਦੀ ਹੈ, ਲੜਾਈ ਪੰਜਾਬ ਦੀ ਹੈ, ਲੜਾਈ ਕੈਂਸਰ ਦੀ ਹੈ। ਜਿਹੜੇ ਕੈਂਸਰ ਵੰਡ ਰਹੇ ਨੇ ਉਹਨਾਂ ਨਾਲ ਭਗਵੰਤ ਮਾਨ ਰਲਿਆ ਹੋਇਆ, ਤੇ ਜਿਹੜੇ ਕੈਂਸਰ ਤੋਂ ਬਚਾ ਰਹੇ ਨੇ ਲੋਕਾਂ ਨੂੰ, ਉਹਨਾਂ ਉਹਨਾਂ ਨੂੰ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ। ਓਏ ਉਹ ਪੁੱਠੀ ਗੰਗਾ ਗੰਗਾ ਹੋ ਚੱਲੀ ਹੈ। ਆਹੀ ਭਗਵੰਤ ਮਾਨ ਕਦੇ ਪਿੰਡਾਂ 'ਚ ਆ ਕੇ ਕਹਿੰਦਾ ਸੀ ਇਹ ਕਾਲੇ ਪਿੰਡ ਹੋ ਗਏ, ਇਹ ਕਾਲਾ ਪੀਲੀਆ ਹੋ ਗਿਆ, ਇਹ ਕੈਂਸਰ ਵਾੜਤਾ, ਸਤਲੁਜ ਖਰਾਬ ਕਰਤਾ, ਇੰਨਾ ਕੁਝ ਹੋ ਰਿਹਾ। ਤੇ ਤੁਸੀਂ ਪੰਜਾਬੀਓ ਅੱਜ ਪਿੰਡਾਂ 'ਚੋਂ ਤੇ ਭਗਵੰਤ ਮਾਨ ਵੀ ਆਪਦੀ ਕੁਰਸੀ ਤੇ ਬਹਿ ਕੇ ਹੰਕਾਰ ਗਿਆ ਯਾਰ। ਓਏ ਆ ਜਾਓ ਪੰਜਾਬੀਓ, ਲੜ ਲਓ ਇਹ ਲੜਾਈ। ਇਹ ਲਹਿਰਾਂ ਬਾਰ-ਬਾਰ ਨਹੀਂ ਉੱਠਦੀਆਂ, ਇਹ ਲਹਿਰ ਹੈ। ਪੰਜਾਬੀਓ, ਬਾਹਰ ਆ ਕੇ ਲੜ ਲਓ, ਇਹ ਘਰਾਂ ਦੇ ਵਿੱਚ ਨਾ ਬੈਠੋ। ਪੰਜਾਬੀਓ, ਆ ਜਾਓ।